ਸੋ ਆਓ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਦੇਖਦੇ, ਦੂਜਾ ਕੁਰਿੰਥੀਆਂ ਉਹਦਾ 9 ਨੰਬਰ ਅਧਿਆਇ, ਉਹਦੀ 10 ਤੇ 11 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਅਤੇ ਜਿਹੜਾ ਬੀਜਣ ਵਾਲੇ ਨੂੰ ਬੀ ਅਰ ਖਾਣ ਲਈ ਰੋਟੀ ਦਿੰਦਾ ਹੈ, ਉਹ ਤੁਹਾਨੂੰ ਬੀਜਣ ਲਈ ਬੀ ਦੇਵੇਗਾ ਅਤੇ ਉਹਦਾ ਵਾਧਾ ਕਰੇਗਾ ਅਤੇ ਤੁਹਾਡੇ ਧਰਮ ਦੇ ਫਲ ਨੂੰ ਵਧਾਵੇਗਾ, ਜੋ ਤੁਸੀਂ ਸਭਨਾਂ ਗੱਲਾਂ ਵਿੱਚ ਹਰ ਪ੍ਰਕਾਰ ਦੀ ਸਖਾਵਤ ਲਈ ਧਨੀ ਹੋ ਜਾਓ, ਜਿਹੜੀ ਸਾਡੇ ਰਾਹੀਂ ਪਰਮੇਸ਼ਵਰ ਦੇ ਧੰਨਵਾਦ ਲਈ ਗੁਣਕਾਰ ਹੈ। ਹਾਲੇਲੂਇਆ। ਵਚਨ ਕੀ ਦੱਸਦਾ? ਜਿਹੜਾ ਬੀਜਣ ਵਾਲੇ ਨੂੰ ਬੀ ਅਰ ਖਾਣ ਲਈ ਰੋਟੀ ਦਿੰਦਾ ਆ, ਉਹ ਤੁਹਾਨੂੰ ਵੀ ਬੀਜਣ ਲਈ ਦੇਵੇਗਾ। ਕਿਹਨੂੰ ਦੇਵੇਗਾ ਬੀਜਣ ਦੇ ਲਈ? ਤੁਹਾਨੂੰ ਵੀ ਬੀਜਣ ਲਈ ਦੇਵੇਗਾ। ਉਹਨਾਂ ਨੂੰ ਜਿਹੜੇ ਚਾਹੁੰਦੇ ਆ ਕਿ ਅਸੀਂ ਬੀਜੀਏ। ਅਤੇ ਜਦੋਂ ਉਹ ਬੀਜਣਗੇ ਤਾਂ ਕੀ ਲਿਖਿਆ? ਅਤੇ ਉਹਦਾ ਵਾਧਾ ਕਰੇਗਾ, ਉਹਨੂੰ ਮਲਟੀਪਲਾਈ ਕਰੇਗਾ, ਉਹਨੂੰ ਵਧਾ ਦੇਵੇਗਾ ਅਤੇ ਤੁਹਾਡੇ ਧਰਮ ਦੇ ਫਲ ਨੂੰ ਵਧਾਵੇਗਾ। ਤੁਹਾਡੇ ਅੰਦਰ ਪਰਮੇਸ਼ਵਰ ਆਪਣੀ ਧਾਰਮਿਕਤਾ ਨੂੰ, ਆਪਣੇ ਗੁਣਾਂ ਨੂੰ ਵੀ ਪਰਮੇਸ਼ਵਰ ਤੁਹਾਡੇ ਅੰਦਰ ਵਧਾਵੇਗਾ। ਕਿਉਂ? ਕਹਿੰਦਾ ਜੋ ਤੁਸੀਂ ਸਭਨਾਂ ਗੱਲਾਂ ਵਿੱਚ, ਕਿੰਨੀਆਂ ਗੱਲਾਂ ਦੇ ਵਿੱਚ? ਕਿੰਨੀਆਂ ਦੇ ਵਿੱਚ? ਜੋ ਤੁਸੀਂ ਸਭਨਾਂ ਗੱਲਾਂ ਵਿੱਚ ਹਰ ਪ੍ਰਕਾਰ ਦੀ ਸਖਾਵਤ ਲਈ, ਸਖਾਵਤ ਕੀ ਹੁੰਦਾ ਆ? ਸੁੱਖ ਸੁਵਿਧਾ। ਕੀ ਹੁੰਦਾ ਸਖਾਵਤ? ਸੁੱਖ ਸੁਵਿਧਾ। ਜਿਹੜੀਆਂ ਚੀਜ਼ਾਂ ਸਾਨੂੰ ਸੁੱਖ ਦਿੰਦੀਆਂ, ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਹਰ ਪ੍ਰਕਾਰ ਦੀ ਸਖਾਵਤ ਲਈ ਧਨੀ ਹੋ ਜਾਓ। ਕਹਿੰਦਾ ਮੈਂ ਤੁਹਾਡੇ ਬੀਜ ਨੂੰ ਵਧਾ ਦਊਂਗਾ। ਜੋ ਅੱਜ ਤੁਹਾਡੇ ਕੋਲ ਆ, ਕਿਹਦਾ ਦਿੱਤਾ ਹੋਇਆ ਆ? ਕਿਹਦਾ ਦਿੱਤਾ ਹੋਇਆ ਆ? ਕਿਹਦਾ ਦਿੱਤਾ ਹੋਇਆ ਆ? ਤੁਹਾਨੂੰ ਪੂਰਾ ਯਕੀਨ ਆ? ਇਹਦਾ ਮਤਲਬ ਤੁਹਾਨੂੰ ਪਰਮੇਸ਼ਵਰ ਨੇ ਬੀਜ ਦਿੱਤਾ ਹੋਇਆ ਆ। ਹਾਲੇਲੂਇਆ। ਕਿੰਨਿਆਂ ਨੂੰ ਬੀਜ ਦਿੱਤਾ ਹੋਇਆ ਪਰਮੇਸ਼ਵਰ ਨੇ? ਵਾਓ, ਪ੍ਰਭੂ ਦੀ ਵਡਿਆਈ ਹੋਵੇ। ਹਾਲੇਲੂਇਆ। ਕਹਿੰਦਾ ਬੀਜਣ ਵਾਲੇ ਨੂੰ ਬੀਜ ਦੇਵੇਗਾ ਤੇ ਫਿਰ ਜਿਹੜਾ ਬੀਜ ਦੂਗਾ ਉਹਦੇ ਬੀਜ ਦਾ ਕੀ ਹੋਊਗਾ? ਵਾਧਾ ਹੋ ਜਾਊਗਾ। ਜਦੋਂ ਕਣਕ ਦਾ ਇੱਕ ਦਾਣਾ ਭੌਂ 'ਚ ਜਾਂਦਾ ਆ, ਮਿੱਟੀ ਦੇ ਵਿੱਚ ਜਾਂਦਾ, ਖੇਤ ਦੀ ਸੋਲ 'ਚ ਜਾਂਦਾ ਆ, ਤੇ ਫਿਰ ਕੀ ਹੁੰਦਾ ਆ? ਉਹ ਕਿੰਨੇ ਸਾਰੇ ਦਾਣਿਆਂ ਨੂੰ ਜਨਮ ਦਿੰਦਾ। ਸਿੱਟੇ 'ਚ ਕਿੰਨੇ ਹੀ ਦਾਣੇ ਹੁੰਦੇ ਆ। ਹਾਲੇਲੂਇਆ। ਏਦਾਂ ਹੀ ਤੁਸੀਂ ਜੋ ਬੀਜ ਬੀਜਣਾ ਆ, ਪਰਮੇਸ਼ਵਰ ਦਾ ਪ੍ਰੋਮਿਸ ਆ ਵਚਨ ਦੇ ਰਾਹੀਂ ਕਿ ਉਹ ਤੁਹਾਡੇ ਬੀਜ ਨੂੰ ਮਲਟੀਪਲਾਈ ਕਰੇਗਾ, ਵਧਾਏਗਾ ਤੇ ਤੁਹਾਡੇ ਧਰਮ ਦੇ ਫਲ ਨੂੰ ਵੀ ਵਧਾਏਗਾ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਜੀ ਦੇ ਵਚਨ ਨੂੰ ਪੂਰਾ ਕਰਦੇ ਆ, ਯਾਦ ਰੱਖੋ ਇੱਕ ਚੀਜ਼, ਹੋ ਸਕਦਾ ਸਾਡੇ ਮੂੰਹ ਚੋਂ ਨਿਕਲੀ ਹੋਈ ਪ੍ਰਾਰਥਨਾ ਕਿਸੇ ਕਾਰਨ ਦਾ ਕਰਕੇ ਸੁਣੀ ਨਾ ਜਾਵੇ।
ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਲੌਜਿਕ ਦੇ ਨਾਲ ਕੰਮ ਕਰਦੀਆਂ ਆ। ਹੋ ਸਕਦਾ ਸਾਡੇ ਮੂੰਹ ਚੋਂ ਨਿਕਲੀ ਹੋਈ ਪ੍ਰਾਰਥਨਾ ਕਿਸੇ ਵਜ੍ਹਾ ਦੇ ਨਾਲ ਸੁਣੀ ਨਾ ਜਾਏ, ਕਿਉਂਕਿ ਹੋ ਸਕਦਾ ਅਸੀਂ ਇਸ ਮੂੰਹ ਨਾਲ ਗਾਲਾਂ ਕੱਢਦੇ ਹੋਈਏ, ਹੋ ਸਕਦਾ ਇਸ ਮੂੰਹ ਨਾਲ ਅਸੀਂ ਚੁਗਲੀਆਂ ਬਹੁਤ ਕਰਦੇ ਹੋਈਏ, ਹੋ ਸਕਦਾ ਇਸ ਮੂੰਹ ਦੇ ਨਾਲ ਅਸੀਂ ਕਰਸ ਬੋਲਦੇ ਹੋਈਏ। ਇਸ ਕਰਕੇ ਜਦੋਂ ਅਸੀਂ ਕੋਈ ਪ੍ਰਾਰਥਨਾ ਕਰੀਏ ਤੇ ਨਾ ਸੁਣੀ ਜਾਏ। ਪਰ ਚੇਤੇ ਰੱਖਿਓ, ਹਰ ਉਹ ਕੰਮ ਜਿਹੜਾ ਤੁਸੀਂ ਵਚਨ ਦੇ ਅਨੁਸਾਰ ਕਰੋਗੇ, ਕਿੱਦਾਂ ਕਰਨਾ ਆ? ਵਚਨ ਦੇ ਅਨੁਸਾਰ। ਹਰ ਉਹ ਕੰਮ ਜਿਹੜਾ ਤੁਸੀਂ ਵਚਨ ਦੇ ਅਨੁਸਾਰ ਕਰੋਗੇ, ਉਹ ਉੱਤਰ ਜ਼ਰੂਰ ਲੈ ਕੇ ਆਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਵਚਨ 'ਚ ਲਿਖਿਆ, ਜਿੱਦਾਂ ਪਹਿਲੇ ਛੱਲੇ ਦੀ ਵਰਖਾ ਧਰਤੀ ਨੂੰ ਸਿੰਜੇ ਬਿਨਾ ਖਾਲੀ ਵਾਪਸ ਨਹੀਂ ਜਾਂਦੀ, ਏਦਾਂ ਹੀ ਕਹਿੰਦਾ ਮੇਰਾ ਵਚਨ ਆ, ਕੰਮ ਕੀਤੇ ਬਿਨਾ ਜਿਹੜਾ ਆ ਉਹ ਵਾਪਸ ਨਹੀਂ ਜਾਂਦਾ। ਹਾਲੇਲੂਇਆ। ਜਦੋਂ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹਨੂੰ ਪੂਰਾ ਕੀਤਾ ਜਾਂਦਾ, ਉਸ ਸਿਧਾਂਤ ਨੂੰ ਪੂਰਾ ਕੀਤਾ ਜਾਂਦਾ, ਤਾਂ ਫਿਰ ਉਹਦਾ ਫਲ ਜਿਹੜਾ ਆ ਉਹ ਸਾਡੇ ਜੀਵਨ 'ਚ ਸਾਨੂੰ ਮਿਲਦਾ ਆ, ਉਹਦਾ ਰਿਜ਼ਲਟ ਜਿਹੜਾ ਆ ਉਹ ਸਾਨੂੰ ਸਾਡੇ ਜੀਵਨ ਦੇ ਵਿੱਚ ਮਿਲਦਾ ਆ। ਅੱਜ ਵੀ ਅਗਰ ਉਹ ਬੀਜ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ, ਤੁਸੀਂ ਉਸ ਬੀਜ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਾਓਗੇ ਤਾਂ ਕੀ ਹੋਊਗਾ? ਤੁਸੀਂ ਮਲਟੀਪਲਾਈ ਹੋ ਜਾਓਗੇ, ਤੁਹਾਡੀਆਂ ਬਰਕਤਾਂ ਵਧਣ ਲੱਗ ਜਾਣੀਆਂ ਆ, ਕਿਉਂਕਿ ਤੁਸੀਂ ਜਿਹੜਾ ਆ ਧੰਨਵਾਦ ਦੇ ਵਿੱਚ ਆ ਗਏ, ਸ਼ੁਕਰਗੁਜ਼ਾਰੀ ਕਰਨ ਦੇ ਵਿੱਚ ਆ ਗਏ ਕਿ ਪ੍ਰਭੂ ਤੁਸੀਂ ਸਾਨੂੰ ਦਿੱਤਾ ਸੀ, ਉਹਦੇ ਵਿੱਚੋਂ ਅਸੀਂ ਤੁਹਾਡੇ ਵਚਨ ਦੇ ਅਨੁਸਾਰ ਕਰ ਰਹੇ ਹਾਂ। ਹਾਲੇਲੂਇਆ। ਔਰ ਕਹਿੰਦਾ ਇਸ ਲਈ ਉਹ ਤੁਹਾਨੂੰ ਵਧਾ ਦੂਗਾ ਕਿ ਸਾਰੀਆਂ ਗੱਲਾਂ ਵਿੱਚ ਹਰ ਪ੍ਰਕਾਰ ਦੀ ਸਖਾਵਤ ਲਈ ਧਨੀ ਹੋ ਜਾਓ। ਜੇ ਤੁਹਾਡਾ ਜੀ ਕਰਦਾ ਹੈ ਗੱਡੀ ਖਰੀਦਣੀ ਆ, ਹਰ ਪ੍ਰਕਾਰ ਦੇ ਲਈ ਧਨੀ ਹੋਵੋ ਕਿ ਤੁਹਾਡੇ ਕੋਲ ਗੱਡੀ ਖਰੀਦਣ ਲਈ ਧਨ ਹੋਵੇ। ਜੇ ਜੀ ਕਰਦਾ ਕੱਪੜੇ ਖਰੀਦਣੇ ਆ, ਤੁਹਾਡੇ ਕੋਲੇ ਉਹ ਖਰੀਦਣ ਦੇ ਲਈ ਵੀ ਧਨ ਹੋਵੇ। ਦਿਲ ਕਰ ਰਿਹਾ ਆ ਚੰਗਾ ਭੋਜਨ ਖਾਣਾ ਆ, ਤਾਂ ਚੰਗਾ ਭੋਜਨ ਖਾਣ ਦੇ ਲਈ ਵੀ ਧਨ ਹੋਵੇ। ਅੱਜ ਬਹੁਤ ਸਾਰੇ ਲੋਕਾਂ ਦੀ ਪ੍ਰੋਬਲਮ ਕੀ ਆ? ਉਹ ਬੀਜ ਹੀ ਖਾ ਲੈਂਦੇ ਆ। ਉਹਨਾਂ ਨੂੰ ਲੱਗਦਾ ਆ ਸਾਡੇ ਕੋਲੇ ਇਨਫ ਨਹੀਂ ਆ, ਸਾਡੇ ਕੋਲੇ ਓਨਾ ਨਹੀਂ ਆ ਜਿੰਨਾ ਸਾਨੂੰ ਚਾਹੀਦਾ ਆ, ਇਸ ਲਈ ਉਹ ਕੀ ਕਰਦੇ? ਬੀਜ ਨੂੰ ਬੀਜਣ ਦੀ ਥਾਂ ਤੇ ਬੀਜ ਨੂੰ ਖਾ ਲੈਂਦੇ ਆ। ਹੁਣ ਜੇ ਕੋਈ ਕਿਸਾਨ ਬੀ ਖਾ ਲੂਗਾ ਤੇ ਉਹ ਖੱਤੇ ਦੇ ਵਿੱਚ ਕਾਹਦਾ ਸੱਟਾ ਦਊਗਾ? ਕੀ ਬੀਜੂਗਾ ਉਹ? ਤੇ ਜੇ ਉਹ ਬੀਜੂਗਾ ਨਹੀਂ, ਹੁਣ ਆਪਾਂ ਅਨਾਰ ਦਾ ਖੇਤ ਆ, ਆਪਾਂ ਇਹਦੇ ਵਿੱਚ ਕੋਈ ਬੀ ਨਹੀਂ ਪਾਇਆ, ਤਾਂ ਉੱਗਿਆ ਕੀ ਆ? ਘਾਹ ਉੱਗਿਆ ਆ, ਜੰਗਲੀ ਬੂਟੀ ਉੱਗੀ ਆ। ਕੀ ਇਹ ਕਿਸੇ ਕੰਮ ਦੀ ਹੈ? ਕੀ ਆਪਾਂ ਇਹਨੂੰ ਖਾ ਸਕਦੇ ਆ? ਕੀ ਇਹਨੂੰ ਆਪਾਂ ਸਟੋਰ ਕਰ ਸਕਦੇ ਆ? ਕਿਸ ਕੰਮ ਆ ਇਹ? ਕਿਸੇ ਵੀ ਕੰਮ ਨਹੀਂ, ਕਿਉਂਕਿ ਇਹਦੇ ਵਿੱਚ ਬੀ ਨਹੀਂ ਬੀਜਿਆ ਗਿਆ। ਪਰ ਜਿਹੜੇ ਖੇਤਾਂ ਦੇ ਵਿੱਚ ਬੀ ਪਾਇਆ ਗਿਆ ਆ, ਪਲੱਸ ਚੰਗੀ ਕਿਸਮ ਦਾ ਬੀ ਪਾਇਆ ਗਿਆ, ਤੇ ਉੱਥੋਂ ਨਿਕਲਣਾ ਕੀ ਆ? ਚੰਗੀ ਕਿਸਮ ਦੀ ਫਸਲ ਨੇ ਨਿਕਲਣਾ ਆ। ਹਾਲੇਲੂਇਆ। ਇਸ ਲਈ ਬਹੁਤ ਜ਼ਰੂਰੀ ਆ, ਆਪਾਂ ਬੀ ਨਹੀਂ ਖਾਣਾ।
ਜਿਹੜਾ ਬੀਜ ਆ ਉਹ ਬੀਜਣ ਦੇ ਲਈ ਆ। ਉੱਪਰ ਕੀ ਲਿਖਿਆ? ਕਹਿੰਦਾ ਖਾਣ ਲਈ ਰੋਟੀ ਦਿੰਦਾ ਆ। ਖਾਣ ਲਈ ਬੀਜ ਦਿੰਦਾ ਕਿ ਰੋਟੀ? ਕੀ ਲਿਖਿਆ ਹੋਇਆ ਵਚਨ ਦੇ ਵਿੱਚ? ਖਾਣ ਲਈ ਉਹ ਰੋਟੀ ਦਿੰਦਾ ਆ, ਬੀਜਣ ਲਈ ਬੀਜ ਦਿੰਦਾ ਆ। ਸਾਫ਼-ਸਾਫ਼ ਲਿਖਿਆ, ਕਹਿੰਦਾ ਬੀਜਣ ਲਈ ਬੀਜ ਤੇ ਖਾਣ ਲਈ ਰੋਟੀ। ਇਸ ਲਈ ਆਪਾਂ ਰੋਟੀ ਖਾਣੀ ਆ, ਬੀ ਨਹੀਂ ਕਿਸੇ ਨੇ ਵੀ ਖਾਣਾ। ਬੀ ਸਿਰਫ ਬੀਜਣ ਲਈ ਹੁੰਦਾ ਤਾਂ ਜੋ ਜ਼ਿਆਦੀ ਫਸਲ ਆਵੇ, ਜ਼ਿਆਦੀ ਫਸਲ ਚੋਂ ਫਿਰ ਤੋਂ ਬੀ ਕੱਢਣਾ ਔਰ ਜਿਹੜੀ ਬਚੇ ਉਹਦਾ ਆਟਾ ਦਾਣਾ ਪਿਹਾ ਕੇ ਰੋਟੀ ਬਣਾ ਕੇ ਖਾਣੀ ਆ। ਹਾਲੇਲੂਇਆ। ਔਰ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਹਰ ਵੇਲੇ ਤੁਹਾਡੇ ਕੋਲ ਹੋਵੇ। ਪ੍ਰਭੂ ਕਹਿੰਦੇ ਇਸ ਲਈ ਮੈਂ ਬੀ ਬੀਜਣ ਦਾ ਜਿਹੜਾ ਆ ਉਹ ਤੁਹਾਨੂੰ ਜਿਹੜਾ ਆ ਹੁਕਮ ਕਰਦਾ ਆ ਕਿ ਤੁਸੀਂ ਬੀਜੋ ਤਾਂ ਜੋ ਤੁਹਾਨੂੰ ਤਰਸਣਾ ਨਾ ਪਵੇ। ਕਈ ਵਾਰੀ ਗਰਮੀਆਂ ਨੂੰ ਜੀ ਕਰਦਾ ਪਾਣੀ ਠੰਡਾ ਪੀਣ ਨੂੰ, ਤੁਸੀਂ ਗੁਆਂਢੀ ਤੋਂ ਬਰਫ਼ ਲੈਣ ਜਾਂਦੇ ਆ, ਬੱਤੀ ਨਾ ਆਉਣ ਕਰਕੇ ਅਗਲਾ ਕਹਿੰਦਾ ਸਾਡੇ ਬਰਫ਼ ਹੀ ਨਹੀਂ ਹੈਗੀ, ਜੰਮੀ ਨਹੀਂ, ਭਾਵੇਂ ਉਹਦੀ ਫਰਿੱਜ 'ਚ ਪਈ ਹੋਵੇ, ਕਰਕੇ ਉਹਨੂੰ ਲੱਗਦਾ ਜੇ ਮੈਂ ਇਹਨੂੰ ਦੇ ਦਿੱਤੀ ਬਰਫ਼ ਮੇਰੇ ਫਰਿੱਜ ਦੀਆਂ ਚੀਜ਼ਾਂ ਖਰਾਬ ਹੋ ਜਾਣੀਆਂ ਆ, ਤੇ ਉਹ ਕਹਿੰਦਾ ਜੰਮੀ ਨਹੀਂ। ਤੁਹਾਡਾ ਜੀ ਕਰਨ ਡਿਆ ਤੁਸੀਂ ਠੰਡਾ ਪਾਣੀ ਪੀਓ, ਪਰ ਜੇ ਤੁਸੀਂ ਬੀਜ ਨੂੰ ਖਾਧਾ ਨਾ ਹੋਇਆ, ਤੁਸੀਂ ਬੀਜ ਨੂੰ ਬੀਜਿਆ ਹੋਇਆ, ਤੁਹਾਨੂੰ ਪਾਣੀ ਠੰਡਾ ਮੰਗਣ ਨਹੀਂ ਜਾਣਾ ਪੈਣਾ। ਤੁਹਾਡੇ ਆਪਣੇ ਘਰ ਦੇ ਵਿੱਚ ਸੋਰਸ ਹੋਊਗਾ ਕਿ ਜਿੰਨਾ ਮਰਜ਼ੀ ਠੰਡਾ ਕਰ ਕਰਕੇ ਪੀਓ। ਹਾਲੇਲੂਇਆ। ਹਰ ਚੰਗੇ ਕੰਮ ਦੇ ਲਈ ਤੁਹਾਡੇ ਕੋਲੇ ਵਾਫਰ ਹੋਊਗਾ, ਬਹੁਤਾ ਹੋਊਗਾ, ਧਨੀ ਹੋਊਗਾ। ਤੁਹਾਡੇ ਧੀਆਂ ਪੁੱਤਰਾਂ ਦੀ ਸ਼ਾਦੀ ਦੇ ਲਈ ਤੁਹਾਨੂੰ ਬਹਿ ਕੇ ਇਹ ਨਹੀਂ ਸੋਚਣਾ ਪਊਗਾ ਮਾਸੀ ਕਿੰਨੀ ਕੁ ਮਦਦ ਕਰੂਗੀ, ਮਾਮਾ ਕਿੰਨੀ ਕੁ ਮਦਦ ਕਰੂਗਾ। ਪਰ ਜੇ ਤੁਸੀਂ ਪਰਮੇਸ਼ਵਰ ਦੇ ਖੇਤ ਦੇ ਵਿੱਚ ਬੀਜਿਆ ਹੋਇਆ, ਤੁਹਾਨੂੰ ਬਸ ਭਰੋਸਾ ਕਰਨਾ ਪੈਣਾ ਕਿ ਸਾਡੀ ਹਰ ਜ਼ਰੂਰਤ ਪਰਮੇਸ਼ਵਰ ਦੇ ਵੱਲੋਂ ਪੂਰੀ ਕੀਤੀ ਜਾਊਗੀ, ਕਿਉਂਕਿ ਉਹਨੇ ਤੁਹਾਨੂੰ ਮਲਟੀਪਲਾਈ ਇੰਨਾ ਕਰ ਦੇਣਾ ਹੈ। ਹਾਲੇਲੂਇਆ। ਔਰ ਆਓ ਆਪਾਂ ਇੱਕ ਹੋਰ ਆਇਤ ਦੇਖ ਲੈਂਦੇ ਹਾਂ ਜ਼ਬੂਰਾਂ ਦੀ ਕਿਤਾਬ ਦੇ ਵਿੱਚੋਂ, ਉਹਦਾ 96 ਚੈਪਟਰ 96 ਨੰਬਰ ਅਧਿਆਇ, ਉਹਦੀ 8 ਨੰਬਰ ਆਇਤ ਦੇ ਵਿੱਚ ਆਪਾਂ ਦੇਖਦੇ ਹਾਂ। ਪੁਰਾਣੇ ਨੇਮ ਦੇ ਵਿੱਚ ਇੱਥੇ ਲਿਖਿਆ, ਪ੍ਰਤਾਪ ਯਹੋਵਾ ਦੇ ਨਾਮ ਦਾ ਮੰਨੋ, ਨਜ਼ਰਾਨਾ ਲੈ ਕੇ ਉਹਦੇ ਦਰਬਾਰ ਵਿੱਚ ਆਓ। ਹਾਲੇਲੂਇਆ। ਕੀ ਲੈ ਕੇ ਆਉਣਾ ਉਹਦੇ ਦਰਬਾਰ ਦੇ ਵਿੱਚ? ਨਜ਼ਰਾਨਾ ਲੈ ਕੇ। ਕੁਛ ਸੱਖਣੇ ਹੱਥੀਂ ਨਹੀਂ ਆਉਣਾ, ਹੱਥ ਲਮਕਾਉਂਦਿਆਂ ਨਹੀਂ ਆਉਣਾ, ਖਾਲੀ ਹੱਥੀਂ ਨਹੀਂ ਆਉਣਾ। ਕੁਛ ਭੇਟਾ ਜ਼ਰੂਰ ਤੁਹਾਡੇ ਕੋਲ ਹੋਣੀ ਚਾਹੀਦੀ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਅਰਪਣ ਕਰਨ ਦੇ ਲਈ। ਹਾਲੇਲੂਇਆ। ਔਰ ਜਦੋਂ ਤੁਸੀਂ ਵਚਨ ਦੇ ਅਨੁਸਾਰ ਕਰਨਾ ਆ ਤੇ ਵਚਨ ਦੇ ਅਨੁਸਾਰ ਹੀ ਤੁਸੀਂ ਬਲੈਸ ਹੋ ਜਾਣਾ। ਤੁਹਾਨੂੰ ਚੇਤਾ ਆਪਾਂ ਇੱਕ ਦਿਨ ਵਚਨ ਪੜ੍ਹਿਆ ਸੀ, ਉੱਥੇ ਲਿਖਿਆ ਮੇਰੀ ਇੱਛਾ ਆ ਕਿ ਮੈਂ ਤੁਹਾਨੂੰ 1000 ਗੁਣਾ ਬਰਕਤ ਦੇਵਾਂ। ਕਿੰਨਿਆਂ ਨੂੰ ਚੇਤਾ ਆ? ਚੇਤਾ ਆ, ਹਨਾ? ਤਾਂ ਪਰਮੇਸ਼ਵਰ ਦੀ ਇੱਛਾ ਕੀ ਆ?
10 ਗੁਣਾ ਤੁਹਾਨੂੰ ਬਰਕਤ ਦੇਵੇ, 20 ਗੁਣਾ ਦੇਵੇ? ਕਹਿੰਦਾ ਮੇਰੀ ਇੱਛਾ ਕਿ ਮੈਂ ਤੁਹਾਨੂੰ 1000 ਗੁਣਾ ਬਰਕਤ ਦੇਵਾਂ, 100 ਗੁਣਾ ਵੀ ਨਹੀਂ, 1000 ਗੁਣਾ। ਤੇ ਜੇਕਰ ਤੁਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰੋਗੇ ਤਾਂ ਪਰਮੇਸ਼ਵਰ ਜ਼ਰੂਰ ਤੁਹਾਡੇ ਜੀਵਨ ਦੇ ਵਿੱਚ ਆਪਣੀ ਉਹ ਇੱਛਾ ਜਿਹੜੀ 1000 ਟਾਈਮ ਮਲਟੀਪਲਾਈ ਕਰਨ ਦੀ ਆ, ਉਹ ਆਪ ਜੀ ਦੇ ਜੀਵਨ ਦੇ ਵਿੱਚ ਪੂਰੀ ਕਰਨਗੇ। ਮੈਂ ਯਕੀਨ ਕਰਦੀ ਹਾਂ ਅੱਜ ਜਿੰਨਿਆਂ ਨੇ ਬੀਜ ਬੀਜਣਾ ਆ, ਉਹਨਾਂ ਦੀ ਫਸਲ ਇੰਨੀ ਤਕੜੀ ਨਿਕਲਣੀ, ਉਹਨਾਂ ਨੇ ਭਰੀਆਂ ਚੱਕਣ ਵਾਲੇ ਬਣ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ।